ਜੇ ਜੁਰਤ ਹੈ ਤਾਂ ਸਿੱਧਾ ਟੱਕਰ ਲਈਂ, ਫਿਰ ਦੱਸੂੰ ਤੇਰੀ ਔਕਾਤ। ਗਾਲ ਜਿਹੀ ਕੱਢ ਕੇ ਤੁਸੀਂ ਕਿਹਾ ਠੇਕੇਦਾਰ ਵੱਡਾ। ਇਹ ਕਿਹਨੂੰ ਕਹਿਤਾ ਜੀ?
ਮੇਰੇ 'ਚ ਜਿਗਰਾ ਹੈਗਾ ਬੋਲਣ ਦਾ, ਤਾਂ ਮੈਂ ਬੋਲਿਆ। ਮੈਨੂੰ ਜਿੱਥੇ ਮਰਜ਼ੀ ਖਿਲਾਰ ਲਓ, ਮੇਰਾ ਸਿਰ ਵੱਢਿਆ ਜਾਏ, ਮੈਂ ਝੂਠ ਨਹੀਂ ਬੋਲਦਾ।
ਤੁਸੀਂ ਲਿਖਦੇ ਹੋ ਕਿ ਹੁਣ ਕਿੱਥੇ ਗਏ ਜਿਹੜੇ ਮਾਮੇ ਬਣੇ ਫਿਰਦੇ ਸੀ, ਸੱਪ ਸੁੰਘ ਗਿਆ ਜੇ, ਆਪਣੀਆਂ ਜੜ੍ਹਾਂ ਪੁੱਟੀਆਂ ਜੇ ਤੇ ਆਪਣਾ ਬੂਟਾ ਹੀ ਸੁਕਾ ਗਿਆ। ਇਹ ਕੌਣ?
ਹੌਲੀ ਹੌਲੀ ਸਾਰੇ ਹੀ ਸੁੱਕ ਜਾਣੇ ਜੇ ਬਿੱਟੂ ਭਾਜੀ।
ਨਾ ਦਿਓ ਇਹੋ ਜਿਹਾ ਸਰਾਪ ਨਾ ਦਿਓ, ਫਿਰ ਵੀ ਸਿਆਸਤ ਹੈ ਯਾਰ।
ਤੁਸੀਂ ਮੇਰੇ ਪਹਿਲਾਂ ਬੜੇ ਸਕੇ ਬਣੇ ਫਿਰਦੇ ਸੀ, ਅੱਜ ਤੁਸੀਂ ਮੈਨੂੰ ਕੱਢ ਵੀ ਦਿੱਤਾ ਜੇ ਤੇ ਮੇਰਾ ਕੀ ਵਿਗਾੜ ਲੋਗੇ?
ਬਿੱਲੀ ਭਾਵੇਂ ਕਹਿੰਦੇ ਸਾਰਾ ਦੁੱਧ ਪੀ ਜੇ, ਜਦੋਂ ਕੰਧ ਤੇ ਚੜ੍ਹ ਕੇ ਮੁੱਛਾਂ ਤਾਂਹ ਠਾਂਹ ਕਰਦੀ ਹੈ ਨਾ, ਰਾਜਕੁਮਾਰ, ਤੁਸੀਂ ਲਿਖਿਆ ਕਿ ਫਿਰ ਸਾਡੇ ਕੋਲ ਜਰੀ ਨਹੀਂ ਜਾਂਦੀ, ਫਿਰ ਅਸੀਂ ਢਾਹ ਲੈਂਦੇ ਹਾਂ। ਇਹ ਅੜੀ ਕਿਹਦੀ ਭੰਨੀ?
ਜੇ ਮੇਰੇ ਹਿੱਕ ਤੇ ਇਹਨਾਂ ਦੀਵਾ ਬਾਲਿਆ ਆ ਕੇ, ਤੇ ਮੇਰੀ ਵੀ ਫਿਰ ਅੜੀ ਭੰਨਣੀ, ਮੈਂ ਵੀ ਭੰਨਣੀ।
ਸੱਚੇ ਬੰਦੇ ਦੀ ਤਾਂ ਰਾਜਨੀਤੀ 'ਚ ਕਦਰ ਹੀ ਬੜੀ ਹੈ।
ਕੋਈ ਕਦਰ ਨਹੀਂ ਸੱਚੇ ਬੰਦੇ ਦੀ, ਤੁਹਾਨੂੰ ਲੱਗਦਾ।
ਸਿਆਸਤ ਦੇ ਵਿੱਚ ਚਮਚੀ ਜ਼ਰੂਰੀ ਹੈ ਤੇ ਚਮਚੀ ਮਾਰਨੀ ਪੈਂਦੀ ਹੈ।
ਚਮਚੇ ਜਿਹੜੇ ਹੁੰਦੇ ਆ, ਉਹਨਾਂ ਦੀ ਸਭ ਤੋਂ ਪਹਿਲਾਂ ਤੇ ਜਿਹੜੀ ਜੀਭ ਹੈ ਨਾ, ਉਹ ਲੰਬੀ ਤੇ ਤਿੱਖੀ ਹੁੰਦੀ ਹੈ, ਜਿਹੜੀ ਚੱਟ ਚੱਟ ਕੇ ਵੀ ਉਹਨਾਂ ਦੇ ਜਿਹੜੇ ਜੁੱਤੇ ਚੱਟਦੇ ਆ ਨਾ, ਤਾਂ ਵੀ ਨਹੀਂ ਉਹ ਘਸਦੀ ਜੀਭ। ਭਾਵੇਂ ਕੋਈ ਠੱਗੀ ਮਾਰ ਲੈਣ, ਭਾਵੇਂ ਕਿਸੇ ਜਨਾਨੀ ਨਾਲ ਨਾਂ ਲੱਗ ਜੇ, ਪਰ ਉਹ ਕਹਿਣਗੇ ਇਹ ਤੋਂ ਵਧੀਆ ਕੰਮ ਤੁਸੀਂ ਕੋਈ ਕੀਤਾ ਹੀ ਨਹੀਂ। ਉਹਨਾਂ ਨੂੰ ਭਾਵੇਂ ਧੱਕੇ ਮਾਰਦੇ, ਭਾਵੇਂ ਧੱਕੇ ਮਾਰ ਛੱਡ ਕੇ ਚਪੇੜਾਂ ਮਾਰ ਕੇ ਬਾਹਰ ਕੱਢ ਦੇਣ, ਉਹ ਫੇਰ ਉਹਦੇ ਤਲੇ ਚੱਟਣ ਡਏ ਨੇ। ਬੰਦਾ ਭਾਵੇਂ ਕੋਈ ਨਾਲ ਉਹਨਾਂ ਦੇ ਹੋਵੇ, ਅੱਛਾ, ਨਾ ਹੋਵੇ, ਪਰ ਉਹਨਾਂ ਤਲਵੇ ਉਹਨਾਂ ਦੇ ਚੱਟਣੇ ਹੀ ਚੱਟਣੇ ਆ। ਤੇ ਉਹਨੂੰ ਸ਼ਦਾਈ ਬੇਵਕੂਫ ਜਿਹਨੂੰ ਕਹਿੰਦੇ ਨਾ ਬਣਾ ਲੈਂਦੇ ਆ ਵੀ ਮੇਰੇ ਵਰਗਾ ਤੇ ਚੰਗਾ ਹੀ ਬੰਦਾ ਕੋਈ ਨਹੀਂ।
ਗਲਤੀ ਦੱਸ ਦਵੇ ਮੂੰਹ ਦੇ ਉੱਤੇ, ਉਹਨੂੰ ਕੀ ਕਹਿ ਦਿੰਦੇ?
ਉਹਨੂੰ ਕਹਿ ਦਿੰਦੇ ਵੀ ਇਹਨੂੰ ਖੁੱਡੇ ਲਾਈਨ ਲਾ ਦਿਓ, ਉਹਨੂੰ ਸਾਈਡ ਤੇ ਲਾ ਦਿਓ, ਇਹਨੇ ਤੇ ਸਾਡੀਆਂ ਪੋਲਾਂ ਖੋਲ੍ਹ ਦੇਣੀਆਂ। ਕਿਸੇ ਨੂੰ ਅਹੁਦਿਆਂ ਦੀ ਲੋੜ ਹੋਊਗੀ, ਕਿਸੇ ਨੂੰ ਇਲੈਕਸ਼ਨਾਂ 'ਚ ਪੈਸਿਆਂ ਦੀ ਲੋੜ ਹੋਊਗੀ, ਕਿਸੇ ਨੂੰ ਕੁਛ ਲੋੜ ਹੋਊਗੀ ਤਾਂ ਚਮਚੀ ਮਾਰਦੇ। ਜਦੋਂ ਸਾਹਨੀ ਸਾਹਿਬ ਹੁੰਦੇ ਸੀ, ਉਦੋਂ ਵੇਖੋ ਪਾਰਟੀ ਕਿੱਥੇ ਸੀ, ਹੁਣ ਵੇਖੋ ਕਿੱਥੇ। ਵਾਲੀਆ ਸਾਹਿਬ, ਮੇਰਾ ਮਤਲਬ ਉਹਨਾਂ ਦਾ ਤੇ ਇੱਕ ਆਪਣਾ ਬੂਥ ਵੀ ਹਾਰ ਗਿਆ ਵਾ। ਜੇ ਉਹਨਾਂ ਵੋਟਾਂ ਇੰਨੀਆਂ ਪਵਾਤੀਆਂ ਤੇ ਫਿਰ ਆਪਣਾ ਬੂਥ ਵੀ ਤੇ ਜਿੱਤਣਾ ਚਾਹੀਦਾ ਸੀ। ਸੁਰੇਸ਼ ਭਾਟੀਆ ਹੈਗਾ, ਉਹ ਬੰਦਾ ਕੰਮ ਦਾ ਨਹੀਂ? ਉਹਦੇ ਵਰਗਾ ਬੰਦਾ ਕੋਈ ਨਹੀਂ, ਨੇਤਾ ਕੋਈ ਨਹੀਂ ਇਹਨਾਂ ਨੂੰ ਲੱਭਣਾ। ਜੀ। ਰਾਕੇਸ਼ ਭੱਟੀ ਨਹੀਂ ਹੈਗਾ, ਉਹਦੇ ਵਰਗਾ ਵੀ ਇਹਨਾਂ ਨੂੰ ਬੰਦਾ ਕੋਈ ਨਹੀਂ ਲੱਭਣਾ, ਜਿਹਨੂੰ ਇਹਨਾਂ ਨੇ ਟਿਕਟ ਨਹੀਂ ਦਿੱਤੀ, ਫਿਰ ਵੀ ਉਹਨੇ ਆਜ਼ਾਦ ਜਿੱਤ ਕੇ ਇਹਨਾਂ ਦੇ ਮੂੰਹ ਤੇ ਚਪੇੜ ਮਾਰੀ ਆ। ਇੱਕ ਮਰਦ ਬੰਦਾ ਨਾ, ਮੈਂ ਉਹਦੇ ਨਾਲ ਜੁੜਿਆ।
ਕਿਹੜਾ ਮਰਦ ਹੈ ਭਾਈ ਸਾਹਿਬ?
amandeepjaintipuriya। ਹਾਂ। ਮਰਦ ਬੰਦਾ। ਲਲਕਾਰੇ ਵੀ ਵੇਖੇ ਉਹਦੇ, ਤੁਸੀਂ ਸੁਣੇ ਹੋਗੇ ਪਿੱਛੇ ਜਿਹੇ। ਮੇਰੇ ਜਿੰਨੇ ਬੰਦੇ ਆ ਉਹਦੇ ਫੈਨ ਆ, ਜਿਹੜੇ ਮੁੰਡੇ ਸਾਰੇ, ਉਹ ਕਹਿੰਦੇ, "ਭਾਜੀ, ਅਸੀਂ ਉਹਦੇ ਨਾਲ ਜੁੜਨਾ, ਅਸੀਂ ਕਿਸੇ ਪਾਰਟੀ ਨਾਲ ਨਹੀਂ ਜੁੜਨਾ।" ਮੈਂ ਕਿਹਾ, "ਦੀਪੂ ਭਾਜੀ, ਅਸੀਂ ਤੁਹਾਡੇ ਨਾਲ ਜੁੜੇ ਜੇ, ਮੈਂ ਕਾਂਗਰਸ ਨੂੰ ਨਹੀਂ ਜਾਣਦਾ। ਅੱਛਾ। ਜਿੱਥੇ ਤੁਸੀਂ ਲੈ ਜਾਓਗੇ, ਖੂਹ 'ਚ ਸੁੱਟ ਦੋਗੇ, ਖੂਹ 'ਚ ਚੱਲ ਜਾਵਾਂਗੇ।
ਠੀਕ ਹੈ।
ਪਰ ਮੈਂ ਕਾਂਗਰਸ ਨੂੰ ਨਹੀਂ ਜਾਣਦਾ, ਮੈਂ ਤੁਹਾਡੇ ਨਾਲ ਜੁੜਿਆ ਜੇ।
ਤੁਹਾਡੇ ਨਾਲ ਹੀ ਰਵਾਂਗੇ। ਪਾਵਰ ਦੇ ਬਾਵਜੂਦ ਵੀ ਉਹਨਾਂ 'ਚ ਇੱਕ ਵੀ ਬੋ ਮਜਾਜ ਨਹੀਂ ਹੈ, ਇੰਨੀ ਵੀ ਬੋ ਮਜਾਜ ਨਹੀਂ ਹੈਗੀ। ਜੇ ਉਹਨਾਂ ਨੂੰ ਅੱਧੀ ਜ਼ਬਾਨ ਨਾਲ ਕਹੀਏ ਨਾ, ਦੀਪੂ ਭਾਜੀ ਆਹ ਕੰਮ ਪੈ ਗਿਆ, ਉਹ ਕਹਿੰਦੇ ਵੀ ਹੁਣੇ ਮੈਂ ਫੋਨ ਕਰਦਾ, ਤੂੰ ਖਲੋ ਜਾ। ਤੇ ਜੇ ਬੰਦਾ ਇੰਨਾ ਸਾਥ ਦੇਵੇ ਤੇ ਅਸੀਂ ਕੀ ਲੈਣਾ ਇਹਨਾਂ ਕੋਲ? ਮੈਂ ਤੇ ਇੱਕ ਮਰਦ ਬੰਦੇ ਨਾਲ ਜੁੜਿਆ, ਜਿਹਨੂੰ ਅੱਧੀ ਜ਼ਬਾਨ ਨਾਲ ਤੁਸੀਂ ਫੋਨ ਕਰੋਗੇ ਨਾ, ਉਸੇ ਵੇਲੇ ਫੋਨ ਵੀ ਚੁੱਕਦਾ ਜੀ, ਉਸੇ ਵੇਲੇ ਐਕਸ਼ਨ ਵੀ ਆਉਂਦਾ ਜੀ। ਇਹਨਾਂ ਵਾਂਗੂ ਨਹੀਂ, ਜੇ ਕੋਈ ਕੰਮ ਪੈ ਜੇ ਤੇ ਇਹ ਕਹਿੰਦੇ ਆ ਵੀ ਰਾਜਕੁਮਾਰ ਨੂੰ ਤੇ ਲੱਤ ਥੱਲੋਂ ਪਹਿਲਾਂ ਲੰਘਾਓ, ਫੇਰ ਕੰਮ ਕਰਨਾ ਅਸੀਂ ਇਹਦਾ। ਮੈਂ ਕਿਹਾ ਦੀਪੂ ਭਾਜੀ ਅਸੀਂ ਤੁਹਾਡੇ ਨਾਲ ਜੁੜੇ ਜੇ, ਮੈਂ ਕਾਂਗਰਸ ਨੂੰ ਨਹੀਂ ਜਾਣਦਾ।
ਅੱਛਾ,
ਜਿੱਥੇ ਤੁਸੀਂ ਲੈ ਜਾਓਗੇ, ਖੂਹ 'ਚ ਸੁੱਟ ਦੋਗੇ, ਖੂਹ 'ਚ ਚੱਲ ਜਾਂਗੇ, ਪਰ ਮੈਂ ਕਾਂਗਰਸ ਨੂੰ ਨਹੀਂ ਜਾਣਦਾ, ਮੈਂ ਤੁਹਾਡੇ ਨਾਲ ਜੁੜਿਆ ਜੇ।
ਠੀਕ ਹੈ।
ਜਿੱਥੋਂ ਤੱਕ ਉਹ ਲੈ ਕੇ ਜਾਊਗਾ ਨਾਲ ਇੱਕ ਲਾ ਕੇ ਤੁਰਾਂਗੇ, ਭਾਵੇਂ ਜੋ ਮਰਜ਼ੀ ਹੋ ਜਾਏ।
ਇੱਕ ਫਿਲਮਾਂ ਦੇ ਵਿੱਚ ਰਾਜਕੁਮਾਰ ਸੀ ਜਿਹਦੇ ਹਰ ਡਾਇਲੌਗ ਤੇ ਲੋਕ ਤਾੜੀਆਂ ਮਾਰਦੇ ਸੀ, ਤਾਂ ਇੱਕ ਬਟਾਲੇ ਦਾ ਰਾਜਕੁਮਾਰ ਹੈ ਜਿਹਦੀਆਂ ਪੋਸਟਾਂ ਪੜ੍ਹ ਪੜ੍ਹ ਕੇ ਲੋਕ ਤਾੜੀਆਂ ਮਾਰਦੇ ਨੇ। ਇੱਕ ਐਸਾ ਰਾਜਕੁਮਾਰ ਜਿਹਦਾ ਸਿਆਸੀ ਸਫ਼ਰ ਕਰੀਬ 15 ਸਾਲ ਦਾ ਹੈ। BJP ਦੇ ਵਿੱਚ ਉਹਨੇ ਸਿਆਸਤ ਦੀ ਸ਼ੁਰੂਆਤ ਕੀਤੀ, ਇੱਕ ਆਮ ਵਰਕਰ ਤੋਂ ਸ਼ੁਰੂਆਤ ਕੀਤੀ ਤੇ ਮੰਡਲ ਪ੍ਰਧਾਨ ਤੱਕ ਦਾ ਉਹਨੇ ਸਫ਼ਰ ਤੈਅ ਕੀਤਾ। ਚੋਣ ਜਾਬਤਾ ਖਤਮ ਹੋਣ ਤੋਂ ਪਹਿਲਾਂ ਕਾਂਗਰਸ ਪਾਰਟੀ ਨੂੰ ਜੁਆਇਨ ਕਰਦੇ ਨੇ ਤੇ ਸਿਰਫ 2 ਘੰਟੇ ਮਿਲਦੇ ਨੇ ਕਾਂਗਰਸ ਪਾਰਟੀ ਦੇ ਲਈ ਕੰਮ ਕਰਨ ਲਈ। ਤਾਂ ਜਿਸ ਵਾਰਡ ਦੇ ਵਿੱਚੋਂ, ਜਿਸ ਬੂਥ ਦੇ ਵਿੱਚੋਂ BJP ਦੀ ਤੂਤੀ ਬੋਲਦੀ ਸੀ, ਤਾਂ ਉੱਥੋਂ ਹੁਣ ਕਾਂਗਰਸ ਦੀ ਜਿਹੜੀ ਹੈ ਉਹ ਤੂਤੀ ਬੋਲਣ ਲੱਗ ਪਈ। ਰਾਜਕੁਮਾਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਰਿਸ਼ਪਾਲ ਜੀ।
ਤੁਸੀਂ ਬੜਾ ਹੀ ਸ਼ਾਨਦਾਰ ਲਿਖਦੇ ਹੋ, ਕੋਈ ਕਵੀ ਹੋ ਕਿ ਜਾਂ ਵਾਕਿਆ ਹੀ ਉਹ ਫਿਲਮਾਂ ਵਾਲੇ ਰਾਜਕੁਮਾਰ ਵਾਂਗੂ ਡਾਇਲੌਗ ਬੜੇ ਸ਼ਾਨਦਾਰ ਲਿਖਦੇ ਹੋ? ਸ਼ੁਰੂਆਤ ਕਰ ਰਿਹਾ ਮੈਂ ਤੁਹਾਡੀ ਬੜੀ ਪਿਆਰੀ ਜਿਹੀ ਇੱਕ ਲਾਈਨ ਤੋਂ। ਰਾਜਕੁਮਾਰ ਜੀ, ਤੁਸੀਂ ਲਿਖਿਆ ਹੈ ਕਿ ਖੁਦ ਨਾਗ ਛੇੜ ਕੇ ਆਖਣ ਸਾਡੇ ਲੜਿਆ ਕਿਉਂ, ਇਹ ਕਿਉਂ ਨਹੀਂ ਸੋਚਦੇ ਕਿ ਪੈਰ ਪੂਛ ਤੇ ਧਰਿਆ ਕਿਉਂ। ਜਨਾਬ, ਇੱਥੇ ਨਾਗ ਕੌਣ ਹੈ, ਪੂਛ ਕਿਹਦੀ ਹੈ, ਪੈਰ ਕਿੰਨੇ ਧਰਤਾ ਹੈ ਕਿ ਰਾਜਕੁਮਾਰ ਆ ਡਾਇਲੌਗ ਲਿਖ ਗਿਆ?
ਇਹ ਰਿਸ਼ਪਾਲ ਜੀ, ਇਹ ਤੇ ਆਪਣੇ ਆਪ ਹੀ ਨਿਕਲ ਜਾਂਦੇ ਆ ਜਦੋਂ ਕੋਈ ਬੰਦਾ ਦਿਲ ਤੇ ਸੱਟ ਮਾਰਦਾ।
ਹੂੰ
ਉੱਦਾਂ ਤੇ ਕੋਈ ਮਤਲਬ ਕਿ ਸ਼ਾਇਰ ਹੁੰਦਾ ਨਹੀਂ। ਜਦੋਂ ਉਹਨਾਂ ਨੇ ਮਤਲਬ ਕਿ ਇਹ ਸੀਗੇ ਸਾਡੇ BJP ਦੇ ਪ੍ਰਧਾਨ ਜਿਹੜੇ ਹੈਗੇ ਵਾਲੀਆ ਸਾਹਿਬ, ਉਹਨਾਂ ਨੇ ਮੇਰਾ ਮਤਲਬ ਮੇਰੇ ਘਰ ਦੇ ਨਾਲ ਇੱਕ ਉਹਨਾਂ ਨੂੰ ਜਿਹੜੇ ਕੈਂਡੀਡੇਟ ਹੈਗੇ ਬੱਬੂ ਜੀ, ਦਿਨੇਸ਼ ਜੀ, ਉਹਨਾਂ ਨੂੰ ਉੱਥੇ ਸੱਦਿਆ ਤੇ ਉੱਥੇ ਮੀਟਿੰਗ ਕਰਾਤੀ ਵੀ ਮੈਨੂੰ ਉਹਨਾਂ ਨੇ ਪੁੱਛਿਆ ਵੀ ਨਹੀਂ, ਮੇਰੇ ਬੂਹੇ ਅੱਗੇ ਉਤਰੇ ਆ, ਗੱਡੀਆਂ ਲਾਈਆਂ ਵਾ ਤੇ ਉਤਰ ਕੇ ਉੱਥੇ ਜਾ ਕੇ ਇਹਨਾਂ ਨੇ ਮੀਟਿੰਗ ਕੀਤੀ ਆ ਤੇ ਉੱਥੇ ਚਲ ਗਏ ਆ।
ਹੂੰ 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 ਹੂੰ
ਜੇ ਮੈਂ ਇੰਨਾ ਸਫ਼ਰ ਤੈਅ ਕੀਤਾ 15 ਸਾਲ ਦਾ, ਇਹਦੇ 'ਚ ਇਹਨਾਂ ਦਾ ਮੇਰਾ ਇੰਨਾ ਹੱਕ ਨਹੀਂ ਬਣਦਾ ਇਹਨਾਂ ਦੇ ਵੀ ਮੈਨੂੰ ਆ ਕੇ ਇੱਕ ਫੋਨ ਕਰ ਦੇਣ ਵੀ ਤੇਰੇ ਵਾਰਡ ਦੇ ਵਿੱਚ ਅਸੀਂ ਆਉਣ ਲੱਗੇ ਆ ਤੇ ਰਾਜਕੁਮਾਰ ਤਿਆਰ ਰਹੀਂ।
ਹੂੰ
ਜਾਂ ਚਾਰ ਬੰਦੇ ਹਾਰ ਲੈ ਕੇ ਤਿਆਰ ਰਹਿੰਦੇ ਆ।
ਹੂੰ ਹੂੰ ਹੂੰ
ਮੇਰਾ ਮਤਲਬ ਇੱਕ ਵਾਰੀ ਵੀ ਇਹਨਾਂ ਨੇ ਮੈਨੂੰ ਪੁੱਛਿਆ ਨਹੀਂ। 3 ਸਾਲ ਹੋ ਗਏ, 4 ਸਾਲ, ਇਹ ਕਹਿੰਦੇ ਵੀ ਇਹ ਸੱਚ ਬੋਲਦਾ, ਇਹਨੂੰ ਨੁਕਰੇ ਲਾ ਛੱਡੋ।
ਇਸ਼ਾਰਾ ਕੀ ਕਰਨਾ ਚਾਹੁੰਦੇ ਹੋ? ਇਹਦਾ ਮਤਲਬ ਬਾਕੀ ਪਾਰਟੀ ਦੇ ਬੰਦੇ ਝੂਠ ਬੋਲਦੇ ਆ? ਇੱਕ ਰਾਜਕੁਮਾਰ ਹੀ ਆ, ਠੇਕਾ ਲਿਆ ਨੇ ਸੱਚ ਬੋਲਣ ਦਾ?
ਠੇਕਾ ਤਾਂ ਨਹੀਂ ਮੈਂ ਕਹਿੰਦਾ ਲਿਆ, ਪਰ ਇਹਨਾਂ ਦਾ ਜਿਗਰਾ ਵੀ ਨਹੀਂ ਹੈਗਾ, ਇਹ ਸੱਚ ਬੋਲ ਨਹੀਂ ਸਕਦੇ। ਮੇਰੇ 'ਚ ਜਿਗਰਾ ਹੈਗਾ ਬੋਲਣ ਦਾ, ਤਾਂ ਮੈਂ ਬੋਲਿਆ। ਮੈਨੂੰ ਜਿੱਥੇ ਮਰਜ਼ੀ ਖਿਲਾਰ ਲਓ, ਮੇਰਾ ਸਿਰ ਵੱਢਿਆ ਜਾਏ, ਮੈਂ ਝੂਠ ਨਹੀਂ ਬੋਲਦਾ।
ਜੇ ਸੱਚ ਬੋਲਦੇ ਹੋ, ਸੱਚੇ ਬੰਦੇ ਦੀ ਤਾਂ ਰਾਜਨੀਤੀ 'ਚ ਕਦਰ ਹੀ ਬੜੀ ਹੈ।
ਕੋਈ ਕਦਰ ਨਹੀਂ ਸੱਚੇ ਬੰਦੇ ਦੀ। ਤੁਹਾਨੂੰ ਲੱਗਦਾ ਜਾਂ ਲੋਕਾਂ ਨੂੰ ਲੱਗਦਾ ਹੋਊਗਾ, ਪਰ ਲੋਕੀ ਵੀ ਸਾਰੇ ਕਹਿੰਦੇ ਆ ਮੈਨੂੰ, ਮੇਰੇ ਘਰ ਦੇ ਵੀ ਕਹਿੰਦੇ ਆ ਵੀ ਤੂੰ ਰਾਜਨੀਤੀ 'ਚੋਂ ਕੀ ਲੈਣਾ ਹੈ, ਸੱਚ ਬੋਲਦਾ ਤੇ ਸੱਚ ਬੋਲ ਕੇ ਤੈਨੂੰ ਮਿਲਣਾ ਕੁਛ ਨਹੀਂ, ਇਸ ਕਰਕੇ ਤੁਸੀਂ ਰਾਜਨੀਤੀ ਵੀ ਭਾਵੇਂ ਛੱਡ ਦਿਓ। ਮੈਨੂੰ ਤੇ ਘਰ ਦੇ ਵੀ ਇਹੋ ਗੱਲ ਕਹਿੰਦੇ।
ਤੁਸੀਂ ਛੱਡੀ ਥੋੜੀ ਹੈ, ਤੁਸੀਂ ਤਾਂ ਪਾਰਟੀ ਬਦਲ ਲਈ। ਜੇ ਰਾਜਨੀਤੀ ਜਿਹੜੀ ਹੈ, ਤੁਹਾਨੂੰ ਲੱਗਦਾ ਕਿ ਰਾਜਨੀਤੀ ਦੇ ਵਿੱਚ ਸੱਚ ਚੱਲਦਾ ਹੀ ਨਹੀਂ, ਫਿਰ ਪਾਰਟੀ ਕਿਉਂ ਬਦਲੀ? ਫਿਰ ਤੇ ਛੱਡ ਹੀ ਦੇਣੀ ਸਿਆਸਤ।
ਮੈਂ ਪਾਰਟੀ ਨਹੀਂ ਬਦਲੀ, ਮੈਂ ਇੱਕ ਜਿਹੜਾ ਧੜੱਲੇਦਾਰ ਬੰਦਾ ਜਿਹਨੂੰ ਕਹਿ ਸਕਦੇ, ਇੱਕ ਮਰਦ ਬੰਦਾ ਨਾ, ਮੈਂ ਉਹਦੇ ਨਾਲ ਜੁੜਿਆ।
ਕਿਹੜਾ ਮਰਦ ਹੈ ਭਾਈ ਸਾਹਿਬ?
amandeepjaintipuriya। ਮਰਦ ਬੰਦਾ। ਲਲਕਾਰੇ ਵੀ ਵੇਖੇ ਉਹਦੇ, ਤੁਸੀਂ ਸੁਣੇ ਹੋਗੇ ਪਿੱਛੇ ਜੇ।
ਠੀਕ ਹੈ।
ਤੇ ਮੇਰਾ ਮਤਲਬ ਹੋਰ ਮੇਰੀ ਕੋਈ ਨਹੀਂ ਹੈਗੀ ਵੀ ਮੈਂ ਕੋਈ ਪਾਰਟੀ ਜੁਆਇਨ ਕੀਤੀ, ਮੈਂ ਉਹਦੇ ਨਾਲ ਤੁਰਿਆ ਵਾਂ, ਜਿੱਥੋਂ ਤੱਕ ਉਹ ਲੈ ਕੇ ਜਾਊਗਾ ਨਾਲ ਹਿੱਕ ਲਾ ਕੇ ਤੁਰਾਂਗੇ, ਭਾਵੇਂ ਜੋ ਮਰਜ਼ੀ ਹੋ ਜੇ।
ਤੇ ਭਾਈ ਸਾਹਿਬ, ਇਸ ਤੋਂ ਪਹਿਲਾਂ ਜਿਹੜੇ bjp ਦੇ ਵਿੱਚ ਨੇ, ਕੀ ਗੱਲ ਉਹ ਮਰਦ ਨਹੀਂ ਹੈਗੇ? ਹੀਰੇ ਵਾਲੇ 'ਚ ਮਰਦਾਨਗੀ ਕਿਹੜੀ ਗੱਲ ਤੋਂ ਘੱਟ ਹੈ?
ਮੈਂ ਆਨਾ ਵਾਂ ਮਰਦ ਜੇ ਹੁੰਦੇ ਤੇ ਉਹ ਆਪਣੇ ਬੰਦਿਆਂ ਨੂੰ ਨਾਲ ਲੈ ਕੇ ਤੁਰਨਾ ਸੀ। ਇਹ ਥੋੜੀ ਵੀ ਦੂਜੇ ਬੰਦੇ ਜਿਹੜੇ ਆ ਨਹੀਂ ਕੰਮ ਕਰਦੇ ਜਾਂ ਬਾਕੀ ਬੰਦਿਆਂ ਨੂੰ ਕਿਸੇ ਨੂੰ ਪੁੱਛਦੇ ਨਹੀਂ, ਤੇ ਜਿਹੜੇ ਇਹਨਾਂ ਦੇ ਨਾਲ ਚਮਚੇ ਹੈਗੇ ਆ, ਜਿਹੜੇ ਚਮਚੀ ਮਾਰਦੇ ਆ, ਉਹ ਇਹਨਾਂ ਦੇ ਨਾਲ ਤੁਰੇ ਰਹਿਣ।
ਸਿਆਸਤ ਦੇ ਵਿੱਚ ਚਮਚੀ ਜ਼ਰੂਰੀ ਹੈ ਤੇ ਚਮਚੀ ਮਾਰਨੀ ਪੈਂਦੀ ਹੈ।
ਮੈਂ ਨਾ ਇਹ ਤੋਂ ਬਗੈਰ ਤੁਹਾਡਾ ਗੁਜ਼ਾਰਾ ਹੀ ਨਹੀਂ। ਤੁਹਾਨੂੰ ਕਹਿੰਦੇ ਇਹ ਬੇਵਕੂਫ ਹੈਗਾ ਬੰਦਾ, ਇਹਦਾ ਕੋਈ ਮੁੱਲ ਨਹੀਂ ਜੇ ਹੈਗਾ।
ਗਲਤੀ ਦੱਸ ਦਵੇ ਮੂੰਹ ਦੇ ਉੱਤੇ, ਉਹਨੂੰ ਕੀ ਕਹਿ ਦਿੰਦੇ?
ਹਾਂ, ਉਹਨੂੰ ਕਹਿ ਦਿੰਦੇ ਵੀ ਇਹਨੂੰ ਖੁੱਡੇ ਲਾਈਨ ਲਾ ਦਿਓ, ਉਹਨੂੰ ਸਾਈਡ ਤੇ ਲਾ ਦਿਓ, ਇਹਨੇ ਤੇ ਸਾਡੀਆਂ ਪੋਲਾਂ ਖੋਲ ਦੇਣੀਆਂ, ਇਹ ਤੇ ਸਾਰੀਆਂ ਪੋਲਾਂ ਜਿਹੜੀਆਂ ਪਾਰਟੀ ਨੂੰ ਪਤਾ ਲੱਗ ਜਾਣੀਆਂ, ਤੇ ਇਸ ਕਰਕੇ ਇਹ ਕਹਿੰਦੇ ਵੀ ਇਸ ਬੰਦੇ ਨੂੰ ਖੁੱਡੇ ਲਾਈਨ ਹੀ ਲਾ ਦਿਓ।
ਹੂੰ ਹੂੰ ਚਮਚਾ ਬਣਨ ਵਾਸਤੇ ਕੀ ਯੋਗਤਾ ਚਾਹੀਦੀ ਹੈ?
ਰਸ਼ਪਾਲ ਜੀ, ਚਮਚੇ ਜਿਹੜੇ ਹੁੰਦੇ ਆ ਉਹਨਾਂ ਦੀ ਸਭ ਤੋਂ ਪਹਿਲਾਂ ਤੇ ਜਿਹੜੀ ਜੀਭ ਹੈ ਨਾ, ਉਹ ਲੰਬੀ ਤੇ ਤਿੱਖੀ ਹੁੰਦੀ ਹੈ, ਜਿਹੜੀ ਚੱਟ ਚੱਟ ਕੇ ਵੀ ਉਹਨਾਂ ਦੇ ਜਿਹੜੇ ਜੁੱਤੇ ਚੱਟਦੇ ਆ ਨਾ, ਤਾਂ ਵੀ ਨਹੀਂ ਉਹ ਕੱਸਦੀ ਜੀਭ ਉਹਨਾਂ ਦੀ।
ਹੂੰ ਹੂੰ ਹੂੰ
ਤੇ ਕੰਮ ਜਿਹੜਾ ਮਰਜ਼ੀ ਉਹ ਕਰ ਲੈਣ ਨੇਤਾ ਜਿਹੜੇ ਉਹਨੇ, ਭਾਵੇਂ ਉਹ ਮਾੜਾ ਕਰ ਲੈਣ, ਭਾਵੇਂ ਕੋਈ ਠੱਗੀ ਮਾਰ ਲੈਣ, ਭਾਵੇਂ ਕਿਸੇ ਜਨਾਨੀ ਨਾਲ ਨਾ ਲੱਗ ਜੇ, ਪਰ ਉਹ ਕਹਿਣਗੇ ਇਹ ਤੋਂ ਵਧੀਆ ਕੰਮ ਤੁਸੀਂ ਕੋਈ ਕੀਤਾ ਹੀ ਨਹੀਂ।
ਹੂੰ ਹੂੰ
ਦੂਜੇ ਬੰਦੇ ਜਿਹੜੇ ਆ ਨਾ, ਉਹਨਾਂ ਨੂੰ ਇਹ ਗਾਂਹ ਨਹੀਂ ਆਉਣ ਦਿੰਦੇ। ਉਹ ਕਹਿੰਦੇ ਵੀ ਇਹ ਬੰਦੇ ਸੱਚ ਦੱਸ ਦਿੰਦੇ ਆ, ਪਾਰਟੀ ਨੂੰ ਵੀ ਸੱਚ ਦੱਸ ਦਿੰਦੇ ਆ, ਠੱਗੀ ਇਹਨਾਂ ਮਾਰਨੀ ਨਹੀਂ, ਬੇਈਮਾਨੀ ਇਹਨਾਂ ਕਰਨੀ ਨਹੀਂ, ਤੇ ਇਸ ਕਰਕੇ ਇਹਨਾਂ ਨੂੰ ਪਾਸੇ ਕਰ ਦਿਓ, ਇਹਨਾਂ ਨੇ ਤੇ ਸਾਡੀ ਪੋਲ ਖੋਲ ਦੇਣੀ।
ਪਰ ਲੀਡਰ ਤਾਂ ਬਹੁਤ ਸਿਆਣਾ ਹੁੰਦਾ ਹੈ ਤੇ ਰਾਜਕੁਮਾਰ ਜੀ, ਲੀਡਰ ਇਹੋ ਜਿਹੇ ਚਮਚਿਆਂ ਨੂੰ ਝਾੜਦਾ ਨਹੀਂ, ਝੰਬਦਾ ਨਹੀਂ, ਚੱਲ ਪਾਸੇ ਹੋਵੋ, ਤੁਸੀਂ ਕੀ ਕਰਨਾ ਇੱਥੇ?
ਉਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ।
ਹੂੰ
ਬੇਸ਼ਰਮ ਜਿਹਨੂੰ ਕਹਿੰਦੇ ਨੇ, ਬੇਸ਼ਰਮ ਬੰਦੇ ਹੁੰਦੇ ਆ।
ਹੂੰ
ਉਹਨਾਂ ਨੂੰ ਭਾਵੇਂ ਧੱਕੇ ਮਾਰਦੇ, ਭਾਵੇਂ ਧੱਕੇ ਮਾਰ ਛੱਡ ਕੇ ਚਪੇੜਾਂ ਮਾਰ ਕੇ ਬਾਹਰ ਕੱਢ ਦੇਣ, ਉਹ ਫੇਰ ਉਹਦੇ ਤਲੇ ਚੱਟਣ ਡੇ ਹੁੰਦੇ।
ਹੂੰ
ਬੰਦਾ ਭਾਵੇਂ ਕੋਈ ਨਾਲ ਉਹਨਾਂ ਦੇ ਹੋਵੇ, ਨਾ ਹੋਵੇ, ਪਰ ਉਹਨਾਂ ਤਲਵੇ ਉਹਨਾਂ ਦੇ ਚਟਣੇ ਹੀ ਚਟਣੇ ਆ ਤੇ ਉਹਨੂੰ ਸ਼ਦਾਈ ਬੇਵਕੂਫ ਜਿਹਨੂੰ ਕਹਿੰਦੇ ਨਾ ਬਣਾ ਲੈਂਦੇ ਆ ਕਿ ਮੇਰੇ ਵਰਗਾ ਤੇ ਚੰਗਾ ਹੀ ਬੰਦਾ ਕੋਈ ਨਹੀਂ, ਜੋ ਮੈਂ ਤੇਰਾ ਸੋਚਦਾ ਉਹਦੇ ਕੋਈ ਵੀ ਨਹੀਂ ਸੋਚਦਾ, ਅਸੀਂ ਸਭ ਤੋਂ ਵਧੀਆ ਆ।
ਅੱਛਾ।
ਤੇ ਫਿਰ ਉਹ ਤੁਹਾਨੂੰ ਪਤਾ ਲਾਈ ਲੱਗ ਹੁੰਦੇ ਆ, ਨਾਲ ਲੱਗ ਜਾਂਦੇ।
ਇਹ ਰਾਜਕੁਮਾਰ ਜੀ, ਤੁਸੀਂ ਬੜੀ ਵੱਡੀ ਗੱਲ ਕਹਿ ਰਹੇ ਹੋ ਕਿ ਰਾਜਨੀਤੀ 'ਚ, ਸਿਆਸਤ ਦੇ ਵਿੱਚ ਚਮਚਿਆਂ ਦਾ ਇੰਨਾ ਬੋਲਬਾਲਾ ਕਿ ਚਮਚੇ ਜਿਹੜੇ ਨੇ ਉਹ ਪਾਰਟੀ ਫਿਰ ਇਦਾਂ ਤਬਾਹ ਕਰ ਸਕਦੇ ਨੇ ਕਿ ਜੇ ਆਪਣੇ ਲੀਡਰ ਨੂੰ ਇਦਾਂ ਧੋਖੇ 'ਚ ਰੱਖਣਗੇ ਤਾਂ।
ਬਿਲਕੁਲ ਤਬਾਹ ਤੇ ਤੁਹਾਡੇ ਸਾਹਮਣੇ ਹੀ ਤੁਸੀਂ ਵੇਖੀ ਜਾਓਗੇ, ਤੁਸੀਂ ਵੀ ਬਟਾਲਾ ਵਾਸੀ ਜੇ, ਤੁਹਾਨੂੰ ਪਤਾ ਲੱਗ ਹੀ ਜਾਣਾ ਹੌਲੀ ਹੌਲੀ। ਤਾਂਹ ਨਹੀਂ ਗਈ, ਠਾਂਹ ਹੀ ਗਈ ਹੈ। ਪਹਿਲਾਂ ਜਦੋਂ ਸਾਹਨੀ ਸਾਹਿਬ ਹੁੰਦੇ ਸੀ ਉਦੋਂ ਵੇਖੋ ਪਾਰਟੀ ਕਿੱਥੇ ਸੀ, ਹੁਣ ਵੇਖੋ ਕਿੱਥੇ।
ਵਜ੍ਹਾ ਕੀ ਹੈ, ਚਮਚੀ ਮਾਰਨੀ ਕਿਉਂ ਪੈਂਦੀ? ਮੈਂ ਤੁਹਾਡੇ ਤੋਂ ਸਿੱਧਾ ਜਿਹਾ ਪੁੱਛਾਂ ਕਿ ਚਮਚਾ ਬਣਦਾ ਕਿਉਂ ਬੰਦਾ?
ਇਹਨਾਂ ਨੂੰ ਹੋਊਗੀ ਕੋਈ, ਕਿਸੇ ਨੂੰ ਅਹੁਦਿਆਂ ਦੀ ਲੋੜ ਹੋਊਗੀ, ਕਿਸੇ ਨੂੰ ਇਲੈਕਸ਼ਨਾਂ 'ਚ ਪੈਸਿਆਂ ਦੀ ਲੋੜ ਹੋਊਗੀ, ਕਿਸੇ ਨੂੰ ਕੁਛ ਲੋੜ ਹੋਊਗੀ ਤਾਂ ਚਮਚੀ ਮਾਰਦੇ। ਅਸੀਂ ਮਾਰ ਨਹੀਂ ਸਕਦੇ, ਸਾਨੂੰ ਤੇ ਕੋਈ ਗੱਲ ਕਹਿ ਦੇ ਸਾਨੂੰ ਉਹ ਨਹੀਂ ਹਜਮ ਹੁੰਦੀ।
ਹੂੰ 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 ਹੂੰ
ਇਹਨਾਂ ਨੂੰ ਭਾਵੇਂ ਛਿੱਤਰ ਮਾਰ ਲੈਣ, ਇਹ ਮਤਲਬ ਕਿ ਚਮਚੇ ਫਿਰ ਤੁਹਾਨੂੰ ਪਤਾ।
ਰਾਜਕੁਮਾਰ, ਤੁਹਾਡੀਆਂ ਦੋ ਲਾਈਨਾਂ ਬੜੀਆਂ ਮਸ਼ਹੂਰ ਹੋ ਗਈਆਂ ਨੇ। ਤੁਸੀਂ ਲਿਖਿਆ ਵੀ ਅਸੀਂ ਤਾਂ ਅੜੀ ਹੋਈ ਭੰਨਦੇ ਆ, ਬਿੱਲੀ ਭਾਵੇਂ ਕਹਿੰਦੇ ਸਾਰਾ ਦੁੱਧ ਪੀ ਜੇ, ਜਦੋਂ ਕੰਧ ਤੇ ਚੜ੍ਹ ਕੇ ਮੁੱਛਾਂ ਤਾਂਹ ਠਾਂਹ ਕਰਦੀ ਹੈ ਨਾ, ਰਾਜਕੁਮਾਰ ਤੁਸੀਂ ਲਿਖਿਆ ਕਿ ਫਿਰ ਸਾਡੇ ਕੋਲ ਜਰੀ ਨਹੀਂ ਜਾਂਦੀ, ਫਿਰ ਅਸੀਂ ਢਾਹ ਲੈਂਦੇ ਹਾਂ। ਇਹ ਅੜੀ ਕਿਹਦੀ ਭੰਨੀ ਤੁਸੀਂ?
ਤੁਸੀਂ ਆਪ ਹੀ ਸਿਆਣੇ ਜੇ, ਵੇਖ ਲਓ, ਤੁਹਾਨੂੰ ਮੈਂ ਸਾਰੀ ਕਹਾਣੀ ਦੱਸ ਵੀ ਦਿੱਤੀ ਆ ਵੀ ਅੜੀ ਭੰਨਣ ਵਾਲੀ ਗੱਲ ਆ। ਜੇ ਮੇਰੇ ਹਿੱਕ ਤੇ ਇਹਨਾਂ ਦੀਵਾ ਬਾਲਿਆ ਆ ਕੇ ਤੇ ਮੇਰੀ ਵੀ ਫਿਰ ਅੜੀ ਭੰਨਣੀ ਸੀ, ਮੈਂ ਵੀ ਭੰਨਣੀ ਸੀ।
ਹੂੰ ਹੂੰ
ਤਾਂ ਕਰਕੇ ਮੈਂ ਦੀਪੂ ਭਾਜੀ ਜਿਹੜੇ ਹੈਗੇ ਉਹਨਾਂ ਨੂੰ ਜੁਆਇਨ ਕੀਤਾ। ਉਹਨਾਂ ਦੇ ਮੈਨੂੰ ਕਾਂਗਰਸ ਨਾਲ ਕੋਈ ਏਡਾ ਵੱਡਾ ਨਹੀਂ ਹੈਗਾ, ਮੈਨੂੰ ਤੇ ਉਹ ਮਰਦ ਬੰਦਾ ਜਿਹੜਾ ਹੈਗਾ ਉਹਦੇ ਨਾਲ ਹੈਗਾ ਵੀ ਉਹਦੇ ਨਾਲ ਤੁਰਨਾ ਜੋ ਮਰਜ਼ੀ ਹੋ ਜੇ।
ਜਦੋਂ ਤੁਸੀਂ 15 ਸਾਲ ਇਹ ਚਿਹਰਾ ਲੈ ਕੇ, ਇਹ ਸ਼ਕਲ ਲੈ ਕੇ ਲੋਕਾਂ 'ਚ bjp ਲਈ ਵੋਟਾਂ ਮੰਗਦੇ ਰਹੇ, bjp ਲਈ ਇਹ ਚਿਹਰਾ ਮਸ਼ਹੂਰ ਸੀ, bjp ਦਾ ਮੰਡਲ ਪ੍ਰਧਾਨ ਸੀ, ਤੇ ਇਹ 2 ਘੰਟਿਆਂ 'ਚ ਉਹਨਾਂ ਨੂੰ ਕਿੱਦਾਂ ਪਛਾਣ ਹੋ ਗਈ ਕਿ ਇਹ ਬੰਦਾ ਕਾਂਗਰਸੀ ਹੋ ਗਿਆ?
ਉਹ ਫਿਰ ਜਦੋਂ ਘਰ ਘਰ ਜਾਣਾ ਪਿਆ, ਜਦੋਂ ਮੈਨੂੰ 2 ਘੰਟੇ ਦੇ ਵਿੱਚ ਪੂਰੀ ਸਪੀਡ ਬੰਨਣੀ ਪਈ ਆ ਮੀਟਿੰਗ, ਮੈਨੂੰ ਫੋਨ ਆਇਆ 2 ਵਜੇ ਭਾਜੀ ਦਾ ਤੇ 4 ਵਜੇ ਤੱਕ ਕਹਿੰਦੇ ਮੀਟਿੰਗ ਖਤਮ ਕਰਨੀ ਆ, ਚੋਣ ਜਾਬਤਾ ਵੀ ਲੱਗਾ ਆ ਖਤਮ, ਮਤਲਬ ਕਿ ਹੁਣ ਇਲੈਕਸ਼ਨ ਆ ਕੱਲ੍ਹ ਨੂੰ ਤੇ ਤੁਸੀਂ ਇਹ ਕਰਨਾ।
ਹੂੰ ਠੀਕ ਹੈ। ਹੂੰ ਹੂੰ ਹੂੰ
ਉਹਦੇ 'ਚ ਫਿਰ ਅਸੀਂ 2 ਘੰਟਿਆਂ 'ਚ ਮੀਟਿੰਗ ਸੱਦੀ ਆ ਤੇ 2 ਘੰਟਿਆਂ ਦੇ ਵਿੱਚ ਜੋ ਮੇਰੇ ਕੋਲ ਕੀਤਾ ਗਿਆ ਮੈਂ ਕੀਤਾ।
ਬੜਾ ਬਾਬਰੋਲੇ ਵਾਂਗੂ ਫਿਰੇ ਹੋ, ਪਤਾ ਦੱਸਦੇ ਆ ਲੋਕੀ ਕਿ ਕਹਿੰਦੇ ਕਿ ਰਾਜੂ ਤੇ ਬਣ ਗਿਆ ਨੇਰੀ, 2 ਘੰਟਿਆਂ ਦੇ ਵਿੱਚ ਹੀ ਕਹਿੰਦੇ bjp ਦਾ ਸੁਪੜਾ ਸਾਫ਼ ਕਰਨ ਨੂੰ ਫਿਰਦਾ ਸੀ ਤੇ ਕਾਂਗਰਸ ਹੀ ਕਾਂਗਰਸ ਕਰਾਤੀ 2 ਘੰਟਿਆਂ 'ਚ।
ਉਹ ਤੇ ਉਹ ਕਾਂਗਰਸ ਦੇ ਮੂੰਹ ਨੂੰ ਕਹਿ ਲਓ ਜਾਂ ਦੀਪੂ ਭਾਈ ਦੇ ਮੂੰਹ ਨੂੰ ਕਹਿ ਲਓ, ਮੈਂ ਤੇ ਨਾਲ ਤੁਰਿਆ। bjp ਦਾ ਤੇ ਇਹਨਾਂ ਨੇ ਮੈਨੂੰ ਜਿੱਦਾਂ ਕਹਿੰਦੇ ਨੇ ਮਤਰੇਏ ਪੁੱਤ ਨੂੰ ਮਾਂ ਸੁੱਟ ਦਿੰਦੀ ਆ, ਇਹਨਾਂ ਨੇ ਇਸ ਤਰ੍ਹਾਂ ਮੇਰੇ ਨਾਲ ਵਰਤਿਆ ਵਾ ਕੀਤਾ ਨਾ।
ਹਾਂ ਹਾਂ, ਮਨਾਉਣ ਨਹੀਂ ਆਇਆ ਕੋਈ
ਮਨਾਉਣ ਛੱਡ ਕੇ ਮੈਨੂੰ ਫੋਨ ਵੀ ਨਹੀਂ ਕੀਤਾ। ਤੁਸੀਂ ਕਹਿੰਦੇ ਮਨਾਉਣ ਨਹੀਂ ਆਇਆ, ਮੈਨੂੰ ਅੱਜ ਤੱਕ ਇਹਨਾਂ ਫੋਨ ਨਹੀਂ ਕੀਤਾ ਕਦੀ।
ਚਲੋ ਇਹ ਤਾਂ ਹੋ ਗਈ ਨਾ ਤੁਹਾਡੀ ਲੋਕਲ, ਪਰ ਇੱਥੇ ਕਿਤੇ ਨਾ ਕਿਤੇ ਤੁਹਾਡੀ ਵੀ ਕੋਈ ਗਲਤੀ ਰਹੀ ਹੋਏਗੀ ਨਾ, ਆਪਣੇ ਲੀਡਰ ਨੂੰ ਤੁਸੀਂ ਇਗਨੋਰ ਮਾਰਿਆ ਹੋਵੇਗਾ। ਹੋ ਸਕਦਾ ਕਿ ਤੁਸੀਂ ਹੁਣ ਜ਼ਿਲ੍ਹਾ ਪ੍ਰਧਾਨ ਨੇ ਹੀਰਾ ਵਾਲੀਆ, ਅਕਸਰ ਉਹਨਾਂ ਨਾਲ ਵਿਗਾੜਨ ਦਾ ਜਾਂ ਵਿਗੜਨ ਦਾ ਕੋਈ ਕਾਰਨ ਤੇ ਹੋਏਗਾ, ਰੁੱਸਣ ਦਾ ਕਾਰਨ ਤੇ ਹੋਏਗਾ ਕੋਈ।
ਮੈਂ ਨਾ ਨਾ, ਤੁਸੀਂ ਹੁਣ ਚੱਲਦੀ ਇਹਦੇ 'ਚ ਫੋਨ ਕਰ ਲਓ ਲਾਈਵ 'ਚ, ਤੁਸੀਂ ਫੋਨ ਕਰਕੇ ਸਪੀਕਰ ਫੋਨ ਔਨ ਕਰ ਲਓ, ਜੇ ਮੇਰੀ ਕੋਈ ਗਲਤੀ ਕੱਢ ਦੇਣਗੇ ਤਾਂ ਮੈਨੂੰ ਜੋ ਤੁਸੀਂ ਸਜ਼ਾ ਦਿਓਗੇ ਮੈਂ ਭੁਗਤਣ ਨੂੰ ਤਿਆਰ ਹਾਂ।
ਹੂੰ
ਮੈਂ ਤੇ ਕੋਈ ਗਲਤੀ, ਮੈਂ ਕਹਿੰਦਾ, ਮੈਂ ਹਿੱਕ ਠੋਕ ਕੇ ਕਹਿੰਦਾ, ਮੈਂ ਕੋਈ ਅੱਜ ਤੱਕ ਗਲਤੀ ਨਹੀਂ ਕੀਤੀ। ਮੇਰਾ ਕੋਈ ਠੱਗੀ 'ਚ ਨਾਂ ਨਹੀਂ ਲੱਗਾ, ਮੇਰਾ ਕਿਸੇ ਜਨਾਨੀ ਨਾਲ ਨਾਂ ਨਹੀਂ ਲੱਗਾ, ਮੇਰਾ ਕਿਸੇ ਗਰੀਬ ਦੇ ਨਾਲ ਧੱਕਾ ਕਰਨ 'ਚ ਨਾਂ ਨਹੀਂ ਲੱਗਾ, ਤੇ ਮੈਨੂੰ ਇਹਨਾਂ ਨੇ ਮੇਰੀ ਗਲਤੀ ਕੀ ਕੱਢ ਦੇਣੀ ਹੈ? ਮੈਂ ਪਾਰਟੀ ਦਾ ਜਿਹੜਾ ਕੰਮ ਕੀਤਾ, ਜਿੰਨਾ ਚਿਰ ਕੋਈ ਵੀ ਮੇਰਾ ਮਤਲਬ ਬੋਗਸ ਕੰਮ ਨਹੀਂ ਕੀਤਾ ਵੀ ਐਵੇਂ ਕਾਗਜ਼ੀ ਕਾਰਵਾਈ ਕਰਕੇ ਪਾਰਟੀ ਨੂੰ ਦੇਤੀ। ਮੈਂ ਦੱਸਦਾ ਹੀ ਰਿਹਾ ਪਾਰਟੀ ਨੂੰ ਵੀ ਇਹ ਕੰਮ ਜਿਹੜੇ ਆ ਬੋਗਸ ਹੁੰਦੇ ਪਏ, ਤੇ ਉਹ ਕਹਿੰਦੇ ਇਹਨੂੰ ਬਾਹਰ ਕੱਢ ਦਿਓ, ਇਹ ਤੇ ਸਾਡੀਆਂ ਪੋਲਾਂ ਖੋਲ੍ਹਦਾ।
ਹੁਣ ਤਾਂ ਤੁਸੀਂ bjp ਛੱਡ ਹੀ ਦਿੱਤੀ ਹੈ, ਇਹ ਵੋਟਾਂ ਵੀ ਹੋ ਚੁੱਕੀਆਂ ਨੇ, ਹੁਣ ਕੋਈ bjp ਦਾ ਨੁਕਸਾਨ ਹੋਣ ਵਾਲਾ ਨਹੀਂ ਹੈਗਾ। ਪਰ ਹੁਣ ਮੈਨੂੰ ਇੱਕ ਦੋ ਵਾਰੀ ਸਾਡੇ ਦਰਸ਼ਕਾਂ ਨੂੰ ਦੱਸੋ ਸੀ, ਇਹ ਤਾਂ ਲੱਗੇਗਾ ਕਿ ਰਾਜਕੁਮਾਰ ਐਵੇਂ ਹਵਾ ਛੱਡਣ ਡਿਆ, ਕਿਹੜੇ ਬੋਗਸ ਕੰਮ ਹੋਏ ਸੀ?
ਬੋਗਸ ਹੀ ਹੋ ਜਾਂਦੇ। ਜਿਹੜਾ ਮਤਲਬ ਕਿ ਹੁਣ ਇੱਕ ਬੂਥ ਆ, ਉਹਦੇ ਤੇ ਘੱਟੋ ਘੱਟ ਵੀ ਪਾਰਟੀ ਦੇ ਸਿਧਾਂਤ ਦੇ ਮੁਤਾਬਕ 6-7 ਬੰਦੇ ਹੁੰਦੇ ਆ।
ਠੀਕ ਹੈ।
ਇਹਨਾਂ ਨੇ ਜਦੋਂ ਬੂਥ ਬਣਾਉਣੇ ਆ, ਜਿਹਦੇ ਮਰਜ਼ੀ ਉੱਥੋਂ ਨਾਂ ਫੜਨੇ ਆ, ਲਿਖ ਕੇ ਦੇ ਦੇਣੇ। ਜਿਹੜਾ ਪ੍ਰਭਾਰੀ ਆਉਂਦਾ ਉਹ ਆਪਣੀ ਇੱਜ਼ਤ ਬਚਾਉਣ ਨੂੰ ਫਿਰਦਾ ਵੀ ਮੇਰੀ ਇੱਜ਼ਤ ਬਚ ਜੇ ਤੇ ਮੈਂ ਜੋ ਇਹਨਾਂ ਕੀਤਾ ਠੀਕ ਆ। ਤੇ ਮੈਨੂੰ ਇੱਕ ਵਾਰੀ ਪ੍ਰਭਾਰੀ ਬਣਾਉਂਦੇ, ਫਿਰ ਮੈਂ ਦੱਸਦਾ ਕਿਹੜੇ ਜਿਹੜੇ ਬੰਦੇ ਹੈਗੇ ਆ ਝੂਠ ਝੂਠ ਇਹਨਾਂ ਨੇ ਬਣਾਏ ਆ। ਫੋਨ ਕਰਕੇ ਇਹਨਾਂ ਨੂੰ ਹੁਣ ਵੀ ਤੁਹਾਨੂੰ ਮੈਂ ਲਿਸਟਾਂ ਜੇ ਕਹੋਗੇ ਤੁਹਾਨੂੰ ਮੈਂ ਭੇਜ ਦੂੰਗਾ ਜਿਹੜੀਆਂ ਬਣੀਆਂ ਵਾ, ਉਹਨਾਂ ਨੂੰ ਫੋਨ ਕਰ ਲੈਣ ਵੀ ਉਹਨਾਂ ਚੋਂ ਆਪੇ ਤੁਹਾਨੂੰ ਪਤਾ ਲੱਗ ਜਾਣਾ ਕਿੰਨੇ ਝੂਠੇ ਆ ਤੇ ਕਿੰਨੇ ਜਿਹੜੇ ਸਹੀ ਹੈਗੇ ਆ। ਤੇ ਜਿੱਥੇ ਮੇਰੇ ਇਹਨਾਂ ਨੇ ਮੀਟਿੰਗ ਕਰਵਾਈ ਆ, ਤੁਸੀਂ ਸੋਚੋ ਵੀ ਉਹ ਬੰਦਿਆਂ ਨੇ ਕੀ ਕੀਤਾ। ਵੇਖੋ, bjp ਦਾ ਝੰਡਾ, ਮੋਦੀ ਦੀਆਂ ਫੋਟੋਆਂ ਪੈਰਾਂ ਤੇ ਲਾ ਕੇ ਰੋਲੀਆਂ, ਆਪਸ 'ਚ ਲੜ ਪਏ, ਤੂੰ ਇਹਨੂੰ ਕਿਉਂ ਸੱਦਿਆ, ਤੂੰ ਇਹਨੂੰ ਕਿਉਂ ਸੱਦਿਆ। ਸਿਰਫ ਪੈਸੇ ਕਰਕੇ ਇਹਨਾਂ ਨੂੰ ਜਿੰਨੇ ਪੈਸੇ ਇਹਨਾਂ ਨੇ ਦਿੱਤੇ ਹੋਣਗੇ, ਮੈਨੂੰ ਨਹੀਂ ਪਤਾ ਕਿੰਨੇ ਦਿੱਤੇ ਆ, ਉਹਦੇ 'ਚ ਹੀ ਉਹਨਾਂ ਨੇ ਬੂਥ ਲਾਏ ਆ। ਬਾਅਦ 'ਚੋਂ ਉਹ ਬੰਦੇ ਲੱਭੇ ਆ ਕੋਈ ਨਹੀਂ, ਤੇ ਵੋਟਾਂ ਕਿਹਨੇ ਪਵਾਉਣੀਆਂ ਸੀ ਇਹਨਾਂ ਨੂੰ?
ਪਰ ਇਹ ਵੀ ਤੇ ਨਾਲ ਹੈ ਨਾ ਕਿ ਹੀਰੇ ਵਾਲੀਏ ਨਾਲ bjp ਦੇ ਨਾਲ ਚਾਰ ਬੰਦੇ ਹੈਗੇ ਸੀ ਤੇ ਇੰਨੀ ਵੋਟ ਚਲੀ ਗਈ ਨਾ। ਵਿਧਾਨ ਸਭਾ ਦੇ ਨਾਲੋਂ ਇਸ ਵਾਰੀ ਵੇਖੋ ਨਾ ਵੋਟ ਡਬਲ ਹੋ ਗਈ ਹੈ। ਵੋਟ ਤੇ ਜ਼ਬਰਦਸਤ ਜਿਹੜੀ ਹੈ ਪਿਕਅਪ ਹੋਈ ਹੈ ਬਟਾਲੇ ਸ਼ਹਿਰ ਦੇ ਵਿੱਚੋਂ।
ਬਿੱਟੂ ਭਾਜੀ, ਤੁਹਾਨੂੰ ਲੱਗਦਾ ਡਬਲ ਹੋ ਗਈ ਆ, ਪਰ ਜਿਹੜਾ ਉਹਦਾ ਆਪਣਾ ਅਕਸ ਸੀਗਾ ਪ੍ਰਧਾਨ ਮੰਤਰੀ ਦਾ, ਉਹਨੂੰ ਵੀ ਤੇ ਵੋਟਾਂ ਪਈਆਂ ਆ। ਉਹ ਸ਼ਹਿਰ ਚੋਂ ਸਾਰੀ ਵੋਟ ਜੋ ਪਈ ਆ ਉਹਨੂੰ ਪਈ ਆ। ਜੇ ਤੁਸੀਂ ਕਹਿੰਦੇ ਆ ਵੀ ਉੱਥੋਂ ਜ਼ਿਆਦਾ ਵੋਟਾਂ ਪਵਾਈਆਂ ਵਾ, ਤੇ ਫਿਰ ਪ੍ਰਧਾਨ ਦਾ ਇੱਕ ਬੂਥ ਤੇ ਆਪਣਾ ਹਾਰ ਗਿਆ।
ਕਿਹੜੇ ਪ੍ਰਧਾਨ ਦਾ?
ਜਿਹੜਾ ਜ਼ਿਲ੍ਹਾ ਪ੍ਰਧਾਨ ਆ।
ਕੌਣ?
ਵਾਲੀਆ ਸਾਹਿਬ। ਨਹੀਂ, ਨਾਂ ਦੀ ਕੋਈ ਗੱਲ ਨਹੀਂ, ਵਾਲੀਆ ਸਾਹਿਬ, ਮੇਰਾ ਮਤਲਬ ਉਹਨਾਂ ਦਾ ਤੇ ਇੱਕ ਆਪਣਾ ਬੂਥ ਵੀ ਹਾਰ ਗਿਆ ਵਾ। ਜੇ ਉਹਨਾਂ ਵੋਟਾਂ ਇੰਨੀਆਂ ਪਵਾਤੀਆਂ ਤੇ ਫਿਰ ਆਪਣਾ ਬੂਥ ਵੀ ਤੇ ਜਿੱਤਣਾ ਚਾਹੀਦਾ ਸੀ ਨਾ, ਫਿਰ ਉਹ ਤੇ ਨਹੀਂ ਹਾਰਨਾ ਚਾਹੀਦਾ।
ਅੱਛਾ ਦੇਖੋ, ਇੱਥੇ ਤਾਂ ਇੱਕ ਹੀ ਰਾਜਕੁਮਾਰ ਹੈ ਨਾ, ਇੰਨੀ ਵੱਡੀ bjp ਹੈ, ਕੋਈ ਹੋਰ ਤੇ ਸਾਰੇ ਉਹਦੇ ਨਾਲ ਖੁਸ਼ ਨੇ, ਉਹਦੇ ਨਾਲ ਚਟਾਨ ਵਾਂਗੂ ਖੜੇ ਨੇ, ਹੋਰ ਤੇ ਕਿਸੇ ਨਾਲ ਨਾਰਾਜ਼ਗੀ ਹੈ ਨਹੀਂ। ਤੇ ਇਕੱਲਾ ਰਾਜਕੁਮਾਰ ਜਿਹੜਾ ਉਹੀ ਤੁਸੀਂ ਕਾਵਾਂ ਰੌਲੀ ਪਾਈ ਹੈ ਕਿ ਤੁਸੀਂ ਜਿਹੜੀ ਹੈ ਜੀ ਉਹ ਤੇ ਬੰਦਾ ਨਹੀਂ ਠੀਕ ਜੀ, ਉਹ ਤੇ ਹੀਰੇ ਵਾਲੀਏ ਨਾਲ ਉੱਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾ ਰਹੇ ਹੋ।
ਮੈਂ ਤੇ ਇਹ ਨਹੀਂ ਆਪਣੇ ਮੂੰਹੋਂ ਤੁਹਾਨੂੰ ਕਿਹਾ ਵੀ ਬੰਦਾ ਨਹੀਂ ਠੀਕ, ਮੈਂ ਨਾ ਕੰਮ ਕਰਨ ਦਾ ਉਹਦਾ ਸਿਸਟਮ ਨਹੀਂ ਠੀਕ।
ਅੱਛਾ।
ਬੰਦਾ ਤੇ ਮੈਂ ਨਹੀਂ ਕਿਹਾ ਤੁਹਾਨੂੰ ਠੀਕ ਨਹੀਂ ਹੈਗਾ।
ਉਹਦਾ ਸਿਸਟਮ ਨਹੀਂ ਠੀਕ। ਕਿੰਨੇ ਬੰਦੇ ਤੁਸੀਂ ਕਹਿੰਦੇ ਕਿਉਂ ਨਹੀਂ ਪਾਈ?
ਠੀਕ।
ਸੁਰੇਸ਼ ਹੈਗਾ, ਹੈ ਨਾ, ਸੁਰੇਸ਼ ਭਾਟੀਆ ਹੈਗਾ, ਉਹ ਬੰਦਾ ਕੰਮ ਦਾ ਨਹੀਂ? ਉਹਦੇ ਵਰਗਾ ਬੰਦਾ ਕੋਈ ਨਹੀਂ, ਨੇਤਾ ਕੋਈ ਨਹੀਂ ਇਹਨਾਂ ਨੂੰ ਲੱਭਣਾ।
ਠੀਕ ਹੈ।
ਸੁਰਕੇਸ਼ ਭੱਟੀ ਨਹੀਂ ਹੈਗਾ, ਉਹਦੇ ਵਰਗਾ ਵੀ ਇਹਨਾਂ ਨੂੰ ਬੰਦਾ ਕੋਈ ਨਹੀਂ ਲੱਭਣਾ, ਜਿਹਨੂੰ ਇਹਨਾਂ ਨੇ ਟਿਕਟ ਨਹੀਂ ਦਿੱਤੀ, ਫਿਰ ਵੀ ਉਹਨੇ ਆਜ਼ਾਦ ਜਿੱਤ ਕੇ ਇਹਨਾਂ ਦੇ ਮੂੰਹ ਤੇ ਚਪੇੜ ਮਾਰੀ ਆ ਵੀ ਮੈਂ ਜੇ ਤੁਸੀਂ ਨਹੀਂ ਦਿੰਦੇ ਤਾਂ ਵੀ ਮੈਂ ਆਜ਼ਾਦ ਜਿੱਤ ਕੇ ਤੁਹਾਡੇ ਮੂੰਹ ਤੇ ਚਪੇੜ ਮਾਰ।
ਪਰ ਇੱਕ ਆ ਜਿਹੜੀ ਲਾਈਨ ਤੁਸੀਂ ਲਿਖੀ ਹੈ, ਦੇਖਿਓ, ਆਪਣੀ ਔਕਾਤ ਵੇਖ, ਗੰਦ ਤੂੰ ਵੀ ਥਾਂ ਥਾਂ ਖਾਂਦਾ ਰਿਹਾ, ਮੇਰੇ ਕੋਲ ਤੇਰੀ ਹਰ ਗੱਲ ਦਾ ਜਵਾਬ ਆ ਮਿੱਤਰਾ, ਜੇ ਜੁਰਤ ਹੈ ਤਾਂ ਸਿੱਧਾ ਟੱਕਰ ਲਈਂ, ਫਿਰ ਦੱਸੂੰ ਤੇਰੀ ਔਕਾਤ। ਗਾਲ ਜਿਹੀ ਕੱਢ ਕੇ ਤੁਸੀਂ ਕਿਹਾ ਠੇਕੇਦਾਰ ਵੱਡਾ, ਇਹ ਕਿਹਨੂੰ ਕਹਿਤਾ ਜੀ?
ਇਹ ਵੀ ਮੇਰਾ ਮਤਲਬ ਕਹਿ ਲਓ ਇਹਨਾਂ ਦਾ ਹੀ ਕੋਈ ਬੰਦਾ ਹੈਗਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਵੈਸੇ।
ਹੂੰ ਹੂੰ
ਉਹਨੂੰ ਪਤਾ ਲੱਗ ਹੀ ਗਿਆ ਸੀ ਕਿਉਂਕਿ ਉਹ ਆਪਣੀ ਪੋਸਟ ਹੀ ਡਿਲੀਟ ਕਰ ਗਿਆ ਸੀ ਬਾਅਦ ਚੋਂ।
ਅੱਛਾ।
ਤੇ ਉਹਨੇ ਮੇਰਾ ਮਤਲਬ ਮੈਨੂੰ ਇੰਨੀ ਕੁ ਗੱਲ ਕਹੀ ਸੀ ਵੀ ਆਪਣੇ ਗਰੇਬਾਨ 'ਚ ਝਾਕਣਾ ਚਾਹੀਦਾ। ਤੇ ਮੈਂ ਉਹਨੂੰ ਇਹ ਸੁੱਖੀ ਰੰਧਾਵਾ ਜੀ ਦੇ ਜਿੱਥੇ ਪਿੰਡ ਗਏ ਸੀ ਉੱਥੇ ਵੇਖਿਆ, ਤੇ ਮੇਰੇ ਕਿਸੇ ਯਾਰ ਦੋਸਤ ਨੇ ਵੇਖਿਆ ਤੇ ਉੱਥੋਂ ਲੁਕਦਾ ਫਿਰੇ।
ਹੂੰ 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 ਹੂੰ
ਉੱਦਾਂ ਉਹ ਆਪਣੇ ਆਪ ਨੂੰ ਕਹਿੰਦਾ ਮੈਂ ਸੰਗ ਦਾ ਬੜਾ ਧਾਕੜ ਬੰਦਾ, ਮੇਰੇ ਬਗੈਰ ਤੇ ਪੱਤਾ ਨਹੀਂ ਹਿਲਦਾ।
ਹੂੰ
ਤੇ ਤੁਸੀਂ ਹਿਸਾਬ ਲਾ ਲਓ, ਕਦੀ ਉਹ ਚੱਲ ਜਾਂਦਾ ਮਜੀਠੀਏ ਕੋ, ਕਦੀ ਕਹਿੰਦਾ ਵੀ ਆ ਜਾਓ ਤੈਨੂੰ ਮਜੀਠੀਏ ਨਾਲ ਮਿਲਾ ਦਈਏ, ਕਦੀ ਉਹਦੇ ਕੋ ਮਤਲਬ ਕਿ ਕਾਂਗਰਸ ਪਾਰਟੀ ਕੋ ਚੱਲ ਜਾਂਦਾ, ਕਦੀ ਕਿਤੇ।
ਹੂੰ ਹੂੰ
ਤੇ ਇਹਨਾਂ ਦਾ ਕੀ ਜ਼ਮੀਰ ਆ? ਸਾਨੂੰ ਜ਼ਮੀਰ ਸਿਖਾਉਣ ਵਾਲਿਓ, ਤੁਹਾਡਾ ਕੀ ਜ਼ਮੀਰ ਹੈਗਾ ਪਹਿਲਾਂ ਇਹ ਤੇ ਦੱਸਣ।
ਅੱਛਾ, ਤੁਹਾਨੂੰ ਕੋਈ ਪੋਸਟ ਪਾਤੀ ਸੀ ਉਹਨੇ?
ਪਾਈ ਸੀ ਇੱਕ ਪੋਸਟ, ਮੇਰਾ ਮਤਲਬ ਫਿਰ ਉਹ
ਤੇ ਫਿਰ ਤੁਸੀਂ ਜਦੋਂ ਆਹ ਪੋਸਟ ਪਾਈ ਫਿਰ ਉਹਨੂੰ ਡਿਲੀਟ ਕਰਤੀ?
ਫਿਰ ਪੋਸਟ ਡਿਲੀਟ ਕਰਤੀ ਉਹਨੇ।
ਤੇ ਇੱਕ ਆਹ ਹੋਰ ਜਿਹੜਾ ਬੜਾ ਵੱਡਾ ਖੜਾ ਕਰਤਾ ਤੁਸੀਂ ਲਿਖਦੇ ਹੋ ਕਿ ਹੁਣ ਕਿੱਥੇ ਗਏ ਜਿਹੜੇ ਮਾਮੇ ਬਣੇ ਫਿਰਦੇ ਸੀ, ਸੱਪ ਸੁੰਘ ਗਿਆ ਜੇ, ਆਪਣੀਆਂ ਜੜ੍ਹਾਂ ਪੁੱਟੀਆਂ ਜੇ ਤੇ ਆਪਣਾ ਬੂਟਾ ਹੀ ਸੁਕਾ ਗਿਆ। ਇਹ ਕੌਣ ਹੈ?
ਜਿਹੜੇ ਚੌਧਰੀ ਬਣੇ ਫਿਰਦੇ ਸੀ ਵੀ ਜੋ ਪਾਰਟੀ ਚਲਾਉਂਦੇ ਅਸੀਂ ਚਲਾਉਂਦੇ, ਸਾਡੇ ਤੋਂ ਬਗੈਰ ਤੇ ਪੱਤਾ ਨਹੀਂ ਹਿੱਲ ਸਕਦਾ।
ਅੱਛਾ।
ਜੇ ਇੰਨੇ ਹੀ ਸੀਗੇ ਤੇ ਫਿਰ ਸਾਰੇ ਪਾਸੋਂ ਬਟਾਲਾ ਜਿੱਤ ਕੇ ਵਿਖਾਲਦੇ।
ਅੱਛਾ।
ਤੇ ਬਟਾਲਾ ਵੀ ਹਾਰ ਗਿਆ, ਆਪਣੇ ਬੰਦੇ ਵੀ ਮਾਰ ਲਏ, ਬੰਦਿਆਂ ਨੂੰ ਪੁੱਛਿਆ ਵੀ ਨਹੀਂ।
ਹੂੰ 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 ਹੂੰ
ਤੇ ਇਹਦੇ ਤੇ ਤੇ ਇਹੋ ਕਹਾਵਤ ਜਿਹੜੀ ਆ ਸਹੀ ਬਹਿੰਦੀ ਹੈ ਨਾ ਵੀ ਤੁਸੀਂ ਮਾਮੇ ਬਣੇ ਫਿਰਦੇ ਸੀ, ਹੁਣ ਤੁਹਾਡਾ ਬੂਟਾ ਤੇ ਸੁੱਕ ਗਏ ਆ ਨਾ, ਹੌਲੀ ਹੌਲੀ ਸਾਰੇ ਹੀ ਸੁੱਕ ਜਾਣੇ ਜੇ ਬਿੱਟੂ ਭਾਜੀ।
ਹੂੰ ਹੂੰ ਨਾ ਦੋ ਇਹੋ ਜਿਹਾ ਸ਼ਰਾਪ ਨਾ ਦਿਓ, ਫਿਰ ਵੀ ਸਿਆਸਤ ਹੈ ਯਾਰ।
ਫਿਰ ਵੀ ਤੁਸੀਂ ਇੱਥੇ ਜੇ ਵੇਖਦੇ ਰਹੋ, ਹੌਲੀ ਹੌਲੀ ਜੇ ਇਹੋ ਕੁਝ ਹੀ ਚੱਲਦਾ ਰਿਹਾ ਨਾ ਤੇ ਬਿਲਕੁਲ ਐ ਸਾਫ ਸੁਥਰਾ ਹੋ ਜਾਊਗਾ ਕੰਮ bjp ਦਾ।
ਰਾਜਕੁਮਾਰ ਜੀ, ਤੁਸੀਂ ਲਿਖਿਆ ਕਿ जो साथ रहकर संवार ना सके वो खिलाफ होकर क्या बिगाड़ लेंगे। ਮਤਲਬ ਧਮਕੀ ਵੀ ਲਾ ਰਹੇ ਹੋ ਤੁਸੀਂ, ਬੜੀ ਠੋਕ ਕੇ ਲਾਤੀ ਹੈ।
ਮੇਰਾ ਮਤਲਬ ਜਦੋਂ ਨਾਲ ਹੁੰਦੇ ਸੀ ਉਦੋਂ ਵੀ ਮੇਰਾ ਕੀ ਕੀ ਕਵਾਂ ਮੈਂ ਤੁਹਾਨੂੰ ਇਹਦੇ ਬਾਰੇ, ਮੇਰਾ ਮਤਲਬ ਹੁਣ ਸ਼ਬਦ ਨਹੀਂ ਮੇਰੇ ਕੋਲ ਹੈਗੇ।
ਅੱਛਾ।
ਪਰ ਇਹਨਾਂ ਨੇ ਮੇਰਾ ਮਤਲਬ ਮੈਨੂੰ ਹੁਣ ਜੇ ਤੁਸੀਂ ਕਿਹਾ ਹੀ ਆ ਵੀ ਮੇਰਾ ਵਿਗਾੜੋਗੇ ਵੀ ਕੀ, ਮੈਂ ਤਾਂ ਇਹ ਕਹਿਣਾ ਚਾਹੁੰਦਾ ਵਾਂ ਵੀ ਜੇ ਤੁਸੀਂ ਮੈਨੂੰ ਕੱਢ ਲਿਆ ਜੇ ਜਾਂ ਬਾਹਰ ਇੱਕ ਨੁਕਰੇ ਲਾ ਵੀ ਦਿੱਤਾ ਜੇ, ਜੇ ਤੁਸੀਂ ਮੇਰੇ ਪਹਿਲਾਂ ਬੜੇ ਸਕੇ ਬਣੇ ਫਿਰਦੇ ਸੀ, ਅੱਜ ਤੁਸੀਂ ਮੈਨੂੰ ਕੱਢ ਵੀ ਦਿੱਤਾ ਜੇ ਤੇ ਮੇਰਾ ਕੀ ਵਿਗਾੜ ਲੋਗੇ?
ਚੰਗੀ ਭਲੀ ਨੈਸ਼ਨਲ ਪਾਰਟੀ ਜਿਹਦਾ ਪ੍ਰਧਾਨ ਮੰਤਰੀ ਹੋਵੇ ਸੈਂਟਰ 'ਚ, ਉਹਨੂੰ ਛੱਡ ਕੇ ਤੁਸੀਂ ਕਾਂਗਰਸ ਨੂੰ ਜੁਆਇਨ ਕਰ ਗਏ, ਗਲਤੀ ਨਹੀਂ ਕਰਨੀ?
ਕੋਈ ਗਲਤੀ ਨਹੀਂ ਰਿਸ਼ਪਾਲ ਜੀ ਮੈਂ ਕੀਤੀ। ਮੈਂ ਤੇ ਇੱਕ ਮਰਦ ਬੰਦੇ ਨਾਲ ਜੁੜਿਆ ਜਿਹਨੂੰ ਅੱਧੀ ਜ਼ਬਾਨ ਨਾਲ ਤੁਸੀਂ ਫੋਨ ਕਰੋਗੇ ਨਾ, ਉਸੇ ਵੇਲੇ ਫੋਨ ਵੀ ਚੁੱਕਦਾ ਜੇ, ਉਸੇ ਵੇਲੇ ਐਕਸ਼ਨ ਵੀ ਆਉਂਦਾ ਜੇ। ਇਹਨਾਂ ਵਾਂਗੂ ਨਹੀਂ, ਜੇ ਕੋਈ ਕੰਮ ਪੈ ਜੇ ਤੇ ਇਹ ਕਹਿੰਦੇ ਆ ਵੀ ਰਾਜਕੁਮਾਰ ਨੂੰ ਤੇ ਲੱਤ ਥੱਲੋਂ ਪਹਿਲਾਂ ਲੰਘਾਓ, ਫੇਰ ਕੰਮ ਕਰਨਾ ਅਸੀਂ ਇਹਦਾ।
ਇਹ ਲੱਤ ਥੱਲੇ ਲੰਘਾਉਣ ਵਾਲਾ ਸੀਨ ਵੀ ਹੁੰਦਾ ਕੋਈ?
ਇਹ ਵੀ ਪਤਾ ਇਹਨਾਂ ਦੇ ਵਿੱਚ ਹੁੰਦਾ ਜੇ bjp 'ਚ, ਜਿਹੜਾ ਬੰਦੇ ਦਾ ਕੰਮ ਕਰਨਾ ਉਹਨੂੰ ਪਹਿਲਾਂ ਲੱਤ ਥੱਲੋਂ ਲੰਘਾਉਂਦੇ ਜੇ, ਕਹਿੰਦੇ ਇਹਨੂੰ ਲੱਤ ਥੱਲੋਂ ਲੰਘਾਓ ਫੇਰ ਇਹਦਾ ਕੋਈ ਕੰਮ ਕਰਨਾ ਹੈ। ਤੇ ਉਹ ਬੰਦਾ ਲੱਤ ਥੱਲੋਂ ਲੰਘਾਉਣ ਵਾਲਾ ਨਹੀਂ ਹੈ, ਉਹ ਤੇ ਬੰਦੇ 'ਚ ਬੋ ਮਜਾਜ ਹੀ ਨਹੀਂ ਹੈਗੀ। ਉਹਨੂੰ ਮਿਲਿਆ ਮੈਂ, ਉਹਨੂੰ ਵੀ ਮੈਂ ਇੱਕੋ ਗੱਲ ਕਹੀ ਆ, ਮੈਂ ਕਿਹਾ ਦੀਪੂ ਭਾਜੀ ਅਸੀਂ ਤੁਹਾਡੇ ਨਾਲ ਜੁੜੇ ਜੇ, ਮੈਂ ਕਾਂਗਰਸ ਨੂੰ ਨਹੀਂ ਜਾਣਦਾ।
ਅੱਛਾ,
ਜਿੱਥੇ ਤੁਸੀਂ ਲੈ ਜਾਓਗੇ, ਖੂਹ 'ਚ ਸੁੱਟ ਦੋਗੇ, ਖੂਹ 'ਚ ਚੱਲ ਜਾਂਗੇ, ਪਰ ਮੈਂ ਕਾਂਗਰਸ ਨੂੰ ਨਹੀਂ ਜਾਣਦਾ, ਮੈਂ ਤੁਹਾਡੇ ਨਾਲ ਜੁੜਿਆ ਜੇ, ਤੁਹਾਡੇ ਨਾਲ ਹੀ ਰਵਾਂਗੇ।
ਠੀਕ ਹੈ,
ਮੈਂ ਸਿਰਫ ਦੀਪੂ ਜੈਂਤੀਪੁਰੀ ਨੂੰ ਜਾਣਦਾ, ਮੈਂ ਉਹਦੇ ਨਾਲ ਜੁੜਿਆ ਵਾਂ। ਮੇਰੇ ਜਿੰਨੇ ਬੰਦੇ ਆ ਉਹਦੇ ਫੈਨ ਆ ਜਿਹੜੇ ਮੁੰਡੇ ਸਾਰੇ, ਉਹ ਕਹਿੰਦੇ ਭਾਜੀ ਅਸੀਂ ਉਹਦੇ ਨਾਲ ਜੁੜਨਾ, ਅਸੀਂ ਕਿਸੇ ਪਾਰਟੀ ਨਾਲ ਨਹੀਂ ਜੁੜਨਾ।
ਇਹੋ ਜਿਹਾ ਕਿਹੜੀ ਗੱਲ ਪਸੰਦ ਆ ਗਈ ਕਿ ਤੁਸੀਂ ਦਿਲ ਹੀ ਦੇ ਬੈਠੇ ਹੋ ਜੀ ਦੀਪੂ ਉਹਨਾਂ ਨੂੰ?
ਉਹਨਾਂ ਦੀ ਭਾਜੀ ਉਹਨਾਂ 'ਚ ਤੇ ਬੋ ਮਜਾਜ ਨਹੀਂ ਹੈਗੀ। ਮੈਂ ਦੋ ਵਾਰੀ ਮਿਲਿਆ ਵਾਂ, ਮੈਂ ਘਰ ਵੀ ਗਿਆ ਵਾਂ। ਮੇਰਾ ਮਤਲਬ ਇੰਨੇ ਪਾਵਰ ਦੇ ਬਾਵਜੂਦ ਵੀ ਉਹਨਾਂ 'ਚ ਇੱਕ ਵੀ ਬੋ ਮਜਾਜ ਨਹੀਂ ਹੈਗੀ, ਇੰਨੀ ਵੀ ਬੋ ਮਜਾਜ ਨਹੀਂ ਹੈਗੀ। ਜੇ ਉਹਨਾਂ ਨੂੰ ਅੱਧੀ ਜ਼ਬਾਨ ਨਾਲ ਕਹੀਏ ਨਾ ਦੀਪੂ ਭਾਜੀ ਆਹ ਕੰਮ ਪੈ ਗਿਆ, ਉਹ ਕਹਿੰਦੇ ਵੀ ਹੁਣੇ ਮੈਂ ਫੋਨ ਕਰਦਾ, ਤੂੰ ਖਲੋ ਜਾ। ਤੇ ਜੇ ਬੰਦਾ ਇੰਨਾ ਸਾਥ ਦੇਵੇ ਤੇ ਅਸੀਂ ਕੀ ਲੈਣਾ ਇਹਨਾਂ ਕੋਲੋਂ?
ਸੋ ਇਹ ਸਨ ਸਾਡੇ ਨਾਲ ਰਾਜਕੁਮਾਰ ਜੀ, ਜਿਨ੍ਹਾਂ ਨੇ ਸਫ਼ਰ ਆਪਣੀ ਸਿਆਸਤ ਦਾ bjp ਤੋਂ ਸ਼ੁਰੂ ਕੀਤਾ ਸੀਗਾ, ਪਰ ਇਹਨਾਂ ਨੇ ਹੁਣ bjp ਨੂੰ ਛੱਡ ਕੇ ਕਾਂਗਰਸ ਪਾਰਟੀ ਜੁਆਇਨ ਕਰ ਲਈ ਹੈ। ਪਰ ਇਹਨਾਂ ਦਾ ਇਹ ਦਾਅਵਾ ਕਿ ਮੈਂ ਕਿਸੇ ਪਾਰਟੀ ਨੂੰ ਜੁਆਇਨ ਨਹੀਂ ਕੀਤਾ, ਮੈਂ ਅਮਨਦੀਪ ਜੈਂਤੀਪੁਰ ਦੇ ਨਾਲ ਹੈ, ਉਹਨਾਂ ਨੂੰ ਜੁਆਇਨ ਕੀਤਾ। ਉਹਨਾਂ ਦੀ ਸਾਦਗੀ ਔਰ ਉਹਨਾਂ ਦੀ ਨਿਡਰਤਾ ਔਰ ਉਹਨਾਂ ਦੀ ਦਲੇਰੀ ਜਿਹਨੂੰ ਲੈ ਕੇ ਇਹ ਉਹਨਾਂ ਦੇ ਫੈਨ ਹੋ ਗਏ ਔਰ ਇਹਨਾਂ ਦੇ ਸਾਥੀ ਜਿਹੜੇ ਨੇ ਸਾਰੇ ਦੇ ਸਾਰੇ ਉਹ ਜੁਆਇਨ ਕਰ ਚੁੱਕੇ ਨੇ ਇਸ ਵੇਲੇ ਅਮਨਦੀਪ ਜੈਂਤੀਪੁਰ ਨੂੰ। ਆਉਣ ਵਾਲਾ ਹੁਣ ਸਮਾਂ ਦੱਸੇਗਾ ਕਿ ਅਮਨਦੀਪ ਜੈਂਤੀਪੁਰ ਜਿੰਨੀ ਮਿਹਨਤ ਕਰ ਚੁੱਕੇ ਨੇ ਬਟਾਲੇ ਦੇ ਵਿੱਚੋਂ, ਉਹਦੇ ਹਿਸਾਬ ਨਾਲ ਪਾਰਟੀ ਉਹਨਾਂ ਨੂੰ ਕਿਹੜਾ ਸਟੇਟਸ ਦਿੰਦੀ ਹੈ, ਪਾਰਟੀ ਉਹਨਾਂ ਦਾ ਮਾਣ ਸਤਿਕਾਰ ਕਿਵੇਂ ਕਰਦੀ ਹੈ, ਇਹ ਤਾਂ ਸਮਾਂ ਦੱਸੇਗਾ। ਪਰ ਫਿਲਹਾਲ ਰਾਜਕੁਮਾਰ ਹੋਣਾਂ ਨੇ ਇੱਕ ਗੱਲ ਜ਼ਰੂਰ ਦੱਸ ਦਿੱਤੀ ਹੈ ਕਿ ਚਮਚਿਆਂ ਦਾ ਬਾਈ ਬੋਲਬਾਲਾ ਜੇ ਰਾਜਨੀਤੀ ਦੇ ਵਿੱਚ, ਤੇ ਚਮਚੇ ਬਣਨ ਵਾਸਤੇ ਕੀ ਕੀ ਕੁਆਲਿਟੀ ਚਾਹੀਦੀ ਹੈ ਉਹ ਵੀ ਇਹਨਾਂ ਨੇ ਦੱਸਿਆ। ਸੋ ਜਿਹਦੇ ਜਿਹਦੇ ਕੋਲ ਇਹ ਕੁਆਲਿਟੀ ਹੋਵੇ ਉਹ ਰਾਜਨੀਤੀ 'ਚ ਜਾ ਸਕਦਾ ਹੈ, ਚਮਚਾ ਬਣ ਸਕਦਾ ਹੈ, ਫਾਇਦੇ ਚੱਕ ਸਕਦਾ ਹੈ ਔਰ ਯਕੀਨ ਮੰਨੋ ਬੜੇ ਬੜੇ ਵੱਡੇ ਫਾਇਦੇ ਲੈ ਵੀ ਸਕਦਾ। ਔਰ ਰਾਜਕੁਮਾਰ ਹੋਣਾਂ ਨੇ ਜਿਵੇਂ ਦੱਸਿਆ। ਸੋ ਇਹਦੇ ਨਾਲ ਹੀ ਦਿਓ ਇਜਾਜ਼ਤ, ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ NRI today.